ਸਤਿ ਸ਼੍ਰੀ ਅਕਾਲ ਜੀ, ਮਨਜਿੰਦਰ ਸਿੰਘ ਦੇ ਨਾਲ ਮੈਂ ਹਾਂ ਅਜੇ ਰਠੌੜ, ਤੁਸੀਂ ਵੇਖ ਰਹੇ ਹੋ ਫਾਸਟ ਵੇ ਨਿਊਜ਼। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਮਹਾਕੁੰਭ, ਲੋਕ ਸਭਾ ਮਹਾਕੁੰਭ। ਇਸ ਵੇਲੇ ਅਗਰ ਗੱਲ ਕਰੀਏ ਤਾਂ ਸਮੁੱਚੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਰਾਜਨੀਤਿਕ ਪਾਰਟੀਆਂ ਨੇ ਆਪਣੀ ਕਮਰ ਕੱਸ ਲਈ ਹੈ ਤੇ ਅੱਜ ਅੱਜ ਅਸੀਂ ਇੱਕ ਐਸੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਅ, ਜਨਤਾ ਦੇ ਵਿੱਚ ਜਾਵਾਂਗੇ ਔਰ ਗੱਲਬਾਤ ਕਰਾਂਗੇ ਕਿ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਇੱਥੇ ਵੋਟਰ ਨੇ ਉਹ ਨੁਮਾਇੰਦਿਆਂ ਬਾਰੇ ਕੀ ਸੋਚਦੇ ਨੇ, ਜਿਹੜੇ ਕੈਂਡੀਡੇਟ ਨਵੇਂ ਆਣਗੇ ਉਹਨਾਂ ਬਾਰੇ ਉਹ ਉਹਨਾਂ ਦੀ ਕੀ ਵਿਚਾਰਧਾਰਾ ਹੈ ਤੇ ਕਿਸ ਪਾਰਟੀ ਦੇ ਪੱਖ ਦੇ ਵਿੱਚ ਉਹ ਵੋਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਉਹ ਸੋਚ ਰਹੇ ਨੇ। ਔਰ ਸਮੁੱਚੀ ਔਰ ਲੋਕ ਸਭਾ ਚੋਣਾਂ ਨੂੰ ਲੈ ਕੇ ਡੈਮੋਕ੍ਰੇਸੀ, ਹਿੰਦੁਸਤਾਨ ਸਾਡਾ ਅ, ਭਾਰਤ ਦੇਸ਼ ਇੱਕ ਡੈਮੋਕ੍ਰੇਸੀ ਲੈਵਲ ਤੇ ਬਹੁਤ ਵੱਡਾ ਦੇਸ਼ ਹੈ ਤੇ ਇਸ ਦੌਰਾਨ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਉਹ ਸਾਰੀ ਜਿਹੜੀ ਸਮੁੱਚੀ ਜਾਣਕਾਰੀ ਹੈ ਅ, ਉਹ ਲੈਣ ਦੀ ਕੋਸ਼ਿਸ਼ ਕਰਾਂਗੇ, ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ ਵੋਟਰਾਂ ਦੇ ਕਿ ਉਹਨਾਂ ਦਾ ਇਹਨਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਹੈ। ਜੀ ਹੋਰ ਜਾਣਕਾਰੀ ਉਹ ਵੋਟਰਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ, ਉਹਨਾਂ ਦੀ ਵਿਚਾਰਧਾਰਾ ਜਾਣਨ ਦੀ ਕੋਸ਼ਿਸ਼ ਕਰੀਏ। ਮੇਰੇ ਨਾਲ ਇਹ ਦੇਖੋ ਕਿ ਦੇਸ਼ ਦਾ ਭਵਿੱਖ, ਇਹ ਦੇਸ਼ ਦਾ ਭਵਿੱਖ ਹੈ ਜੋ ਇਸ ਵੇਲੇ ਸੜਕਾਂ ਤੇ ਰੋਲਣ ਲਈ ਮਜਬੂਰ ਦਿਖ ਰਿਹਾ ਹੈ। ਆਪ क्या लगते हैं इसके?
इसकी भतीजी है।
भतीजी है। देश में चुनाव होने जा रहा है, कुछ पता है आपको?
नहीं, हमको कुछ भी पता नहीं है।
कभी वोट डाला है?
नहीं नहीं।
कितनी उम्र है?
मैं वो नहीं पता मेरे को।
कितनी होगी उम्र आपकी?
होगी सोलह सत्रह साल की।
अभी सोलह सत्रह साल ही है। अच्छा, अभी सोलह साल। घर में कोई जो माँ बाप है आपके?
लोहा चुकने गए अभी वो।
हाँ, लोहा चुगने गए हैं, वो वोट डालते हैं?
लोहा चुकने गए। नहीं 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 डालते वोट वोट।
उनकी वोट बनी?
नहीं।
ਪਹਿਲਾਂ ਤਾਂ ਅਸੀਂ ਆਪ ਨੂੰ ਦੇਸ਼ ਦੀ ਉਹ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੋ ਇਸ ਵੇਲੇ ਗਰੀਬੀ ਦੀ ਹਾਲਤ ਦੇ ਵਿੱਚ ਸੜਕਾਂ ਤੇ ਰੁਲ ਰਹੀ ਹੈ। ਦਾਅਵੇ ਵੱਡੇ ਵੱਡੇ ਕੀਤੇ ਜਾ ਰਹੇ ਨੇ ਕਿ ਸਾਡਾ ਦੇਸ਼ ਖੁਸ਼ਹਾਲ ਹੋ ਰਿਹਾ ਹੈ ਤੇ ਖੁਸ਼ਹਾਲੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਤੇ ਬਾਕੀ ਵੀ ਗੱਲਬਾਤ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੋਕ ਸਭਾ ਚੋਣਾਂ ਦਾ ਬਿਗਲ ਜਿਹੜਾ ਉਹ ਵੱਜ ਚੁੱਕਿਆ ਹੈ, ਤੁਸੀਂ ਵੀ ਇਸ ਪ੍ਰਤੀ ਅਵੇਅਰ ਤਾਂ ਹੋਣਾ ਹੀ ਹੈ ਨਾ? ਔਰ ਨਾਂ ਕੀ ਹੈ ਆਪਣਾ?
ਨਰਿੰਦਰ ਸਿੰਘ।
ਢਾਬਾ ਕਰਦੇ ਹੋ ਇੱਥੇ?
ਹਾਂਜੀ ਹਾਂਜੀ।
ਅੱਛਾ, ਇਹ ਦੱਸੋ ਕਿ ਅ, ਲੋਕ ਸਭਾ ਚੋਣਾਂ ਹੁਣ ਹੋਣ ਜਾ ਰਹੀਆਂ ਨੇ, ਇਸ ਤੋਂ ਪਹਿਲਾਂ ਜਿਹੜੇ ਇੱਥੇ ਦੇ ਕੈਂਡੀਡੇਟ ਸੀਗੇ, ਕਦੇ ਉਹ ਜਿਹੜੇ ਨੁਮਾਇੰਦੇ ਨੇ ਇੱਥੇ ਦੇ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਉਹ ਅ, ਕਦੇ ਨਜ਼ਰ ਆਏ ਆ ਤੁਹਾਨੂੰ?
ਬਿਲਕੁਲ ਨਹੀਂ। ਚੰਦੂ ਮਾਜਰਾ ਸਾਹਿਬ ਹੈਗੇ ਆ, ਉਹ ਆਏ ਨਹੀਂ ਉਰੇ ਜਮ੍ਹਾਂ ਬਿਲਕੁਲ।
ਹਾਂ, ਨਹੀਂ, ਚੰਦੂ ਮਾਜਰਾ ਸਾਹਿਬ ਤਾਂ ਇਸ ਤੋਂ ਪਹਿਲਾਂ ਸੀਗੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈ।
ਨਹੀਂ, ਮਨੀਸ਼ ਤਿਵਾੜੀ, ਸੋਰੀ ਸੋਰੀ, ਮਨੀਸ਼ ਤਿਵਾੜੀ ਦਿਖੇ ਹੀ ਨਹੀਂ ਸਾਨੂੰ ਤਾਂ ਉਹ।
ਹਾਂਜੀ ਹਾਂ। ਅੱਛਾ, ਉਸ ਤੋਂ ਪਹਿਲਾਂ ਚੰਦੂ ਮਾਜਰਾ ਜੀ ਵੀ ਨਹੀਂ ਦਿਖੇ, ਨਾ ਮਨੀਸ਼ ਤਿਵਾੜੀ ਦਿਖਿਆ।
ਹਾਂਜੀ, ਨਹੀਂ, ਇੱਥੇ ਕੁਝ ਨਹੀਂ ਆਇਆ, ਕੁਝ ਨਹੀਂ ਹੋਣਾ ਇੱਥੇ ਤਾਂ ਉੱਦਾਂ ਹੀ ਵੋਟਾਂ ਦੇ ਟਾਈਮ ਆ ਜਾਂਦੇ ਆ।
ਹਾਂ
ਹੁਣ ਵੀ ਨਹੀਂ ਦਿਖੇ ਵੈਸੇ, ਹੁਣ ਆਉਣਗੇ ਤਾਂ ਉਹਨਾਂ ਨੂੰ ਅਸੀਂ ਜਵਾਬ ਦਊਂਗੇ ਵੀ ਕਿਵੇਂ।
ਹੂੰ
ਵੈਸੇ ਬੀ ਜੇ ਪੀ ਆ ਜਾਏ ਤਾਂ ਸਭ ਤੋਂ ਵਧੀਆ, ਇੱਕ ਕੁਛ ਭਲਾ ਹੋ ਜਾਊਗਾ।
ਹੂੰ
ਬਾਕੀ ਤਾਂ ਵੈਸੇ ਆਪਾਂ ਨੂੰ ਕੋਈ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਜੇ ਬੀ ਜੇ ਪੀ ਆ ਜਾਏ ਤਾਂ ਇੱਥੇ ਤਾਂ ਪੰਜਾਬ ਦੀ ਤਰੱਕੀ ਹੋ ਸਕਦੀ ਹੈ, ਨਹੀਂ ਤਾਂ ਬਿਲਕੁਲ ਖਤਮ ਹੀ ਹੈ ਕੰਮ।
ਹੂੰ
ਬਾਕੀ ਤਾਂ ਫਿਰ ਰੋਟੀ ਬਣਾ ਰਹੇ ਹਾਂ, ਚੱਲ ਰਿਹਾ।
ਕਹਿਣ ਦਾ ਭਾਵ ਹੈ ਕਿ ਸਾਰੀ ਪਾਰਟੀਆਂ ਨੂੰ ਦੇਖ ਲਿਆ, ਕਿ ਇਹਨੂੰ ਵੀ ਦੇਖ ਲਈਏ।
ਹਾਂ ਬਾ ਬਿਲਕੁਲ ਇਹੀ ਨਹੀਂ, ਦੇਖਣ ਦੀ ਗੱਲ ਨਹੀਂ, ਚਲੋ ਉੱਪਰ ਵੀ ਦੇਖੋ ਮੋਦੀ ਸਾਹਿਬ ਬੈਠੇ, ਉਹਨਾਂ ਨੇ ਹੀ ਆਉਣਾ ਅਤੇ ਆਪਾਂ ਆਪਣਾ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਕਹਿਣ ਦਾ ਮਤਲਬ ਤਾਂ ਹੀ ਕੁਛ ਬਣੂਗਾ ਉਰੇ ਜੇ ਬੀ ਜੇ ਪੀ ਆ ਜਾਏ।
ਹਾਂ ਹੂੰ
ਪਤਾ ਹੀ ਕਹਿਣਾ।
ਸੋ ਅਸੀਂ ਜਨਤਾ ਦੇ ਵਿਊ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਉਹ ਕਹਿੰਦੇ ਕਿ ਜਿਹੜੇ ਪਹਿਲਾਂ ਇੱਥੋਂ ਜਿੰਨੇ ਵੀ ਅ, ਰਹੇ ਨੇ ਐਮਪੀ, ਉਹ ਕਦੇ ਨਜ਼ਰ ਨਹੀਂ ਆਏ। ਤੇ ਅ, ਹੋਰ ਵੀ ਇੱਥੇ ਜਿਹੜੇ ਲੋਕ ਮੌਜੂਦ ਨੇ, ਢਾਬੇ ਤੇ ਅਸੀਂ ਪਹੁੰਚੇ ਹਾਂ, ਚਾਹ ਦੀ ਚੁਸਕੀ ਵੀ ਲਵਾਂਗੇ, ਚਾਹ ਵੀ ਪੀਵਾਂਗੇ ਤੇ ਅਗਰ ਕੋਈ ਗੱਲਬਾਤ ਕਰਨੀ ਹੋਈ ਕਿਸੇ ਸ਼ਖਸ ਨੇ ਤਾਂ ਉਹ ਵੀ ਗੱਲਬਾਤ ਅਸੀਂ ਆਪ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ ਖਾਣਾ ਖਾ ਰਹੇ ਨੇ, ਸੌਰੀ ਕਿ ਆਪ ਨੂੰ ਡਿਸਟਰਬ ਕਰ ਰਹੇ ਹਾਂ ਅਸੀਂ। ਕਿਹੜੀ ਜਗ੍ਹਾ ਤੋਂ ਨੇ?
मैं हिमाचल भाई, हमीरपुर में।
हिमाचल हमीरपुर तो। जैसे कि अ, कई ऐसे वादे किए जाते हैं कि जिससे लोग आकर्षित होते हैं, अ, क्या आपको लगता है कि अ, वादे वही करने चाहिए जो पूरे हो सके?
जी जी। जो पूरे हो, हाँ जी जी जी।
हम्म
बातें वही करनी चाहिए जो पूरे हो, नहीं तो फिर ऐसे बोलने का कोई फ़ायदा नहीं है।
अ, अच्छा, आप कैसे देखते हो इस इलेक्शन को लेके कि कौन न, कौन सा कैंडिडेट जो आपका एरिया जो भी है, हमीरपुर का एरिया है, कि आपको क्या लगता है कि कौन सी पार्टी ठीक रहेगी?
सर बीजेपी ठीक रहेगी सर।
अच्छा, बीजेपी ठीक रहेगी।
बीजेपी ठीक करती है।
हम्म आ, स- और आपको क्यों लगता है कि बीजेपी ही ठीक रहेगी?
सर कांग्रेस के पास तो पहले तो लीडर नहीं है कोई, कोई कि है ऐसा कोई कि पीएम कैंडिडेट है या कोई लीडर है कोई, हाँ ऐसा है इस चक्कर में।
ਹੂੰ ਸੋ ਗੱਲਬਾਤ ਅਸੀਂ ਕਰ ਰਹੇ ਹਾਂ ਤੇ ਗੱਲਬਾਤ ਦੌਰਾਨ ਜੋ ਵੀ ਵਿਊ ਨੇ ਜਨਤਾ ਦੇ, ਉਹ ਆਪ ਤੱਕ ਅਸੀਂ ਪਹੁੰਚਾ ਰਹੇ ਹਾਂ। ਭਾਜੀ ਨਾਲ ਗੱਲਬਾਤ ਹੋਈ ਹੈ ਤੇ ਹੋਰ ਵੀ ਅ, ਜਿਹੜੇ ਅ, ਸ- ਜਿਹੜੇ ਲੋਕ ਨੇ, ਵੋਟਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਦੇ ਹਾਂ। ਲਓ ਜੀ, ਆਪਾਂ ਗੱਲਬਾਤ ਜਿਹੜੀ ਉਹ ਕਰ ਰਹੇ ਹਾਂ ਜਨਤਾ ਦੀ, ਵੋਟਰਾਂ ਦੀ, ਉਹਨਾਂ ਦੀ ਆਪਣੀ ਸੋਚ ਕੀ ਹੈ, ਉਹਨਾਂ ਦੀ ਵਿਚਾਰਧਾਰਾ ਕੀ ਹੈ ਕਿ ਇੱਕ ਜਿਹੜੇ ਸਾਂਸਦ ਨੇ ਚੁਣ ਕੇ ਜਾਂਦੇ ਨੇ, ਉਹ ਮੁੜ ਕੇ ਆਉਂਦੇ ਆ ਨਹੀਂ ਆਉਂਦੇ, ਉਹ ਵੀ ਗੱਲਬਾਤ ਹੋਈ ਹੈ। ਉਹ ਤੋਂ ਬਾਅਦ ਹੁਣ ਅਸੀਂ ਪਹੁੰਚ ਚੁੱਕੇ ਹਾਂ, ਬਜ਼ੁਰਗ ਬੈਠੇ ਨੇ। ਬਜ਼ੁਰਗੋ, ਪਹਿਲਾਂ ਇਹ ਦੱਸੋ, ਆਪਦੀ ਪੈਨਸ਼ਨ ਲੱਗ ਗਈ?
ਪੈਨਸ਼ਨ ਕਿੱਥੇ ਲੱਗੀ ਹੈ ਜੀ?
ਹੂੰ।
ਮੈਂ ਤਾਂ ਉਮਰ ਮੇਰੀ ਪੈਂਹਠ ਸਾਲ ਦੀ ਹੈ ਜੀ।
ਉਮਰ ਕਿੰਨੀ ਹੈ? ਹਾਂ, ਅੱਛਾ।
ਪੈਨਸ਼ਨ ਮੇਰੀ ਲੱਗੀ ਨਹੀਂ ਹੈ ਜੀ। ਮੈਂ ਹੰਡਾਈ ਟਾਈਪ ਹੈ ਜੀ, ਮੈਂ ਤਾਂ ਲੰ- ਲੰਗੜਾ ਹੈ ਜੀ, ਮੈਂ ਚੱਲ।
ਅੱਛਾ, ਤੁਸੀਂ ਥੋੜੇ ਹੈਂਡੀਕੈਪਟ ਹੋ।
ਹਾਂਜੀ ਹਾਂਜੀ, ਟੈਪ ਹੈ ਜੀ ਮੈਂ।
ਆ ਤਸਵੀਰਾਂ ਦਿਖਾਓ ਜਰਾ, ਦੇਖੋ ਕਿ ਕਿੰਨੀ ਵਿਚਾਰੇ ਮਿਹਨਤ ਕਰਦੇ ਨੇ, ਇੱਥੇ ਮੋਚੀ ਦਾ ਕੰਮ ਕਰਦੇ ਆ ਵਿਚਾਰੇ, ਬੈਠ ਕੇ ਮਿਹਨਤ ਮਜ਼ਦੂਰੀ ਕਰਦੇ ਆ। ਕਹਿੰਦੇ ਮੇਰੀ ਤਾਂ ਪੈਨਸ਼ਨ ਹੀ ਨਹੀਂ ਲੱਗੀ। ਆ ਜਿਹੜੇ ਬ- ਵੋਟਾਂ ਹੁਣ ਆ ਗਈਆਂ ਨੇ, ਆ, ਕ- ਕਿਵੇਂ ਵੀ ਵੋਟਾਂ ਦੇ ਟਾਈਮ ਤਾਂ ਬਹੁਤ ਆਉਂਦੇ ਨੇ ਜਿਹੜੇ ਨੇਤਾ, ਉਹ ਆਉਂਦੇ ਆ, ਬਾਅਦ ਦੇ ਵਿੱਚ ਫਿਰ?
ਬਾਅਦ ਜੀ ਵਿੱਚ ਜੀ ਹੁਣ ਤੁਸੀਂ ਸਾਡੀ ਪੈਨਸ਼ਨ ਲਵਾ ਕੇ ਦਿਓ, ਅਸੀਂ ਸਾਡੀ ਤੁਹਾਡੀ ਬਹਿਜਾ ਬਾਜਾ ਕਾਰ ਕਰ ਦੂੰਗਾ ਜੀ ਮਹਾਰਾਜ ਜੀ। ਹੋਰ ਕਿਆ ਕਰੀਏ ਜੀ?
ਆ ਵੀ ਜਿਹੜਾ ਪੈਨਸ਼ਨ ਲਵਾ ਦੇਗਾ ਉਹਨੂੰ ਵੋਟ ਪਾ ਦਾਂਗੇ।
ਉਹਨੇ ਵੋਟ ਪਾ ਦੂੰਗਾ ਜੀ, ਇਹ ਦੱਸੋ।
ਤੇ ਕਹਿਣ ਦਾ ਭਾਵ ਹੈ ਕਿ ਜਿਹੜਾ ਜਨਤਾ ਦੇ ਕੰਮ ਕਰੂਗਾ ਉਹਨੂੰ ਇਹ ਚੁਣਾਂਗੇ।
ਹਾਂਜੀ ਹਾਂਜੀ, ਬਸ ਬਸ ਸਾਡੀ ਵੋਟ, ਤੁਹਾਡੀ ਵੋਟ ਤੁਹਾਡੀ ਪੱਕੀ ਹੈ ਜੀ ਫਿਰ।
ਨਹੀਂ, ਸਾਡੀ ਨਹੀਂ, ਅਸੀਂ ਤਾਂ ਚੈਨਲ ਤੋਂ ਹੈ, ਅਸੀਂ ਤਾਂ ਨਿਊਜ਼ ਰਿਪੋਰਟਰ ਨੇ ਸਾਡੇ, ਅਸੀਂ ਅਸੀਂ ਕਿਹੜੇ ਕੈਂਡੀਡੇਟ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਸੋ ਬਜ਼ੁਰਗ ਕਹਿੰਦੇ ਕਿ ਪੈਂਹਠ ਸਾਲ ਦੀ ਉਮਰ ਹੋ ਚੁੱਕੀ ਹੈ ਮੇਰੀ, ਮਿਹਨਤ ਮਜ਼ਦੂਰੀ ਮੈਂ ਕਰਦਾ, ਹੈਂਡੀਕੈਪ ਨੇ ਪ- ਬ- ਵਿਚਾਰੇ। ਕਹਿੰਦੇ ਕਿ ਅ, ਪਰ ਕੋਈ ਸੁਣਵਾਈ ਨਹੀਂ ਹੈ, ਆਮ ਜਨਤਾ ਦੀ, ਗਰੀਬ ਦੀ ਕੋਈ ਸੁਣਵਾਈ ਨਹੀਂ। ਹਾਂਜੀ, ਕੀ ਹਾਲ ਨੇ?
ਵਧੀਆ ਵਧੀਆ।
ਫਿਰ ਹੁਣ ਇਲੈਕਸ਼ਨ ਆ ਗਿਆ, ਬਿਲਕੁਲ ਨਜ਼ਦੀਕ ਹੈ,
ਕਾਂਗਰਸ ਨੂੰ ਪਾਉਣੀ ਹੈ ਵੋਟਾਂ।
ਤਾਂ ਅ, ਕਾਂਗਰਸ ਨੂੰ ਕਿਉਂ ਪਾਣੀ ਹੈ?
ਕਾਂਗਰਸ ਨੇ ਕੁਛ ਤਾਂ ਕਰੂਗੀ, ਗਰੀਬਾਂ ਦਾ ਫਾਇਦਾ ਕਾਂਗਰਸ ਹੀ ਕਰਦੀ ਹੈ।
ਅੱਛਾ, ਕਿ ਗਰੀਬਾਂ ਦਾ ਫਾਇਦਾ ਕਾਂਗਰਸ ਕਰਦੀ ਹੈ, ਦੂਜੀਆਂ ਪਾਰਟੀਆਂ?
ਉਹ ਤਾਂ ਦੂਜੀਆਂ ਪਾਰਟੀਆਂ ਕਿੱਥੇ ਪੁੱਛਦੀਆਂ ਬਾਅਦ 'ਚ। ਚੱਲ ਅੱਜ ਕੱਲ੍ਹ ਇਹ ਇਹੋ ਜਿਹਾ ਸਮਾਂ ਆ ਗਿਆ ਵੀ ਬੰਦੇ ਦੀ ਦੋ ਸੌ ਦੋ ਸੌ ਰੁਪਏ ਦੇ ਬੰਦੇ ਦੀ ਬੋਲੀ ਨਹੀਂ ਹੈਗੀ ਕੋਈ, ਬੰਦੇ ਦਾ ਖਰਚਾ ਵੀ ਪੂਰਾ ਹੋ ਰਿਹਾ, ਇੰਨੀ ਮਹਿੰਗਾਈ ਹੋ ਗਈ।
ਹੂੰ ਹੂੰ ਹੂੰ
ਉਹਦਾ ਹੁਣ ਤਾਂ ਉਹ ਕੰਮ ਆ ਗਿਆ, ਆਮਦਨੀ ਚੁਆਨੀ ਤੇ ਖਰਚਾ ਰੁਪਈਆ।
ਹੂੰ ਹਾਂ, ਬਹੁਤ ਵੱਡੀ ਗੱਲ ਕਹਿਤੀ। ਕਹਿੰਦੇ ਕਿ ਆਮਦਨੀ ਪੱਚੀ ਪੈਸੇ ਆ ਤਾਂ ਰੁਪਇਆ ਜਿਹੜਾ ਇੱਕ ਰੁਪਇਆ ਖਰਚਾ ਹੋ ਜਾਂਦਾ, ਮਹਿੰਗਾਈ ਬਹੁਤ ਜ਼ਿਆਦਾ ਹੈ।
ਜ਼ਿਆਦਾ ਹੋ ਗਈ।
ਹੂੰ
ਉਹਦੇ ਬਾਅਦ ਤਾਂ ਫਿਰ ਹੁਣ ਦੇਖਦੇ ਹਾਂ, ਹੁਣ ਅਸੀਂ ਤਾਂ ਰਾਹੁਲ ਗਾਂਧੀ ਨੂੰ ਪਾਣੀ ਹੈ ਹੁਣ ਕੇ।
ਚਲੋ, ਜਨਤਾ ਦੇ ਆਪਣੇ ਵਿਊ ਨੇ, ਉਹਨਾਂ ਦੇ ਵਿਚਾਰ ਨੇ। ਸਾਡਾ ਅਸੀਂ ਆਪ ਨੂੰ ਦੱਸ ਦਈਏ ਕਿ ਅਸੀਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਹੇ। ਇੱਥੇ ਅਸੀਂ ਮੌਜੂਦ ਹਾਂ ਇਸ ਵੇਲੇ ਕੁਰਾਲੀ ਬੱਸ ਸਟੈਂਡ ਤੇ, ਅਲੱਗ-ਅਲੱਗ ਪ- ਜਿਹੜੇ ਅ, ਲੋਕ ਨੇ ਕ- ਆਹ, ਕਿੱਤਿਆਂ ਦੇ ਨਾਲ ਸੰਬੰਧਿਤ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਬਾਕੀ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। क्या कहना आपका? अब इलेक्शन आ गया, वोट आ गई है, अब वोटें पड़नी है अब।
तो ठीक है, तो हमें कहना है से हमारा रोज़गार सब मिले, ठीक है।
हम्म।
इधर उधर भटक रहे हैं।
रोजगार नहीं है?
जी नहीं है, हमारे पास नहीं है अभी।
अच्छा, कहाँ से आए हो?
हम बिहार से हैं।
बिहार से आए हुए हैं। अच्छा, कि रोजगार की मांग है आपकी?
जी जी।
ਠੀਕ ਹੈ ਜੀ, ਰੋਜ਼ਗਾਰ ਦੀ ਮੰਗ ਕਰ ਰਹੇ ਨੇ। ਕੋਈ ਕਹਿੰਦਾ ਕਿ ਮੇਰੀ ਪੈਨਸ਼ਨ ਨਹੀਂ ਲੱਗੀ, ਮੈਨੂੰ ਪੈਨਸ਼ਨ ਚਾਹੀਦੀ ਹੈ। ਕੋਈ ਕਹਿੰਦਾ ਕਿ ਕੈਂਡੀਡੇਟ ਜਿਹੜੇ ਨੁਮਾਇੰਦੇ ਜਿਹੜੇ ਚੁਣ ਕੇ ਜਾਂਦੇ ਨੇ, ਅ, ਸਾਡੇ ਐਮਪੀ ਜਿਹੜੇ ਉਹ ਕਦੇ ਮੁੜ ਕੇ ਵਿਖਾਈ ਨਹੀਂ ਦਿੰਦੇ। ਤੇ ਅਗਲੀ ਵੀ ਗੱਲਬਾਤ। ਹਾਂਜੀ ਭਾਜੀ, ਕੁਰਾਲੀ ਤੋਂ ਹੀ ਹੈ?
ਕੁਰਾਲੀ ਤੇ ਹੀ ਹੈ ਨਾ, ਹਾਂ, ਕੁਰਾਲੀ ਤੇ ਹੀ, ਲੋਕ ਨਹੀਂ ਹੈ।
ਹਾਂ, ਅੱਛਾ ਅੱਛਾ, ਇਹ ਦੱਸੋ, ਚੋਣਾਂ ਹੋਣ ਜਾ ਰਹੀਆਂ ਨੇ, ਕੋਈ ਸੁਧਾਰ ਵਗੈਰਾ ਹੋਊਗਾ ਹੁਣ? ਕੀ ਲੱਗਦਾ ਤੁਹਾਨੂੰ, ਕੀ ਉਮੀਦਾਂ ਲੱਗਦੀਆਂ ਨੇ?
ਚੁਣਾਵ ਦਾ ਚੱਕਰ ਹੈ ਮਹਾਰਾਜ ਵੀ ਚੁਣਾਵ ਵਿੱਚ ਪੰਗੇ ਵੀ ਹੈ, ਦੰਗੇ ਵੀ ਹੈ। ਸਭ ਤੋਂ ਜ਼ਿਆਦਾ ਗੁੰਡਾਗਰਦੀ ਨੇਤਾ ਲੋਕਾਂ ਦੀ ਹੈ।
ਓਹੋ, ਉਹ ਕਿਵੇਂ ਬਈ?
ਉਹੀ ਮੈਂ ਹੈ ਵੀ ਜਿਸ ਤਰ੍ਹਾਂ ਹੁਣ ਗਰੀਬ ਬੰਦੇ ਨੂੰ ਪੈਸਾ ਅਗਲਾ ਉੱਪਰ ਤੇ ਭੇਜ ਰਿਹਾ, ਇਹ ਜਿਹੜੇ ਮੋਟੇ ਨੇਤਾ ਲੋਕ ਹੈ, ਇਹ ਸਭ ਖਾ ਜਾਂਤੇ हैं।
ਇਹ ਕਿਵੇਂ ਪੈਸਾ ਆਉਂਦਾ?
ਜਾਂ ਜੋ ਜਿਸ ਤਰ੍ਹਾਂ ਉਹ ਪੈਸੇ ਉੱਪਰ ਦੇ ਜਿਵੇਂ ਮੋਦੀ ਦੇ ਰਿਹਾ ਜਾਂ ਕੋਈ ਖਾਤੇ ਮੇਂ ਪਾ ਰਿਹਾ।
ਵੀ ਇਸ ਕ- ਕੋਈ ਅਲੱਗ-ਅਲੱਗ ਜਿਹੜੀਆਂ ਬਜ਼ੁਰਗਾਂ ਲਈ ਸਕੀਮ ਹੈ ਜਾਂ ਗਰੀਬ ਲਈ ਹੈ ਜਾਂ ਬੱਚਿਆਂ ਲਈ ਪਾਲਿਸੀਜ਼ ਆਉਂਦੀਆਂ ਨੇ, ਕਿ ਉਹ ਪੈਸਾ ਵੀ ਸਹੀ ਨਹੀਂ ਪਹੁੰਚਦਾ, ਤੁਹਾਡਾ ਕਹਿਣ ਦਾ ਇਹ ਮਤਲਬ ਹੈ?
ਮੇਰਾ ਕਹਿਣ ਦਾ ਇਹੀ ਮਤਲਬ ਹੈ, ਉਹ ਸਾਰੇ ਪੈਸਾ ਪਿੱਛੇ ਪਿੱਛੇ ਖਾ ਜਾਂਦੇ ਹੈ, ਅੱਗੇ ਮਿਲਦਾ ਨਹੀਂ ਹੈ।
ਹਾਂ। ਚੋਣਾਂ ਆ ਗਈਆਂ ਨੇ ਹੁਣ, ਕੈਂਡੀਡੇਟ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਦੇ ਤੁਹਾਡੇ ਕੋਲ ਆਣਗੇ, ਉਹਨਾਂ ਨਾਲ ਕੀ ਗੱਲਬਾਤ ਇਸ ਤਰ੍ਹਾਂ ਦੀ ਕਰੋਗੇ?
ਜੇ ਸਹੀ ਗੱਲਬਾਤ ਹੋਊਗੀ ਤਾਂ ਸਹੀ ਗੱਲਬਾਤ ਕਰੀ ਜਾਊਗੀ, ਜੇ ਨਹੀਂ ਹੋਊਗੀ ਫਿਰ ਨਹੀਂ ਕਰੀ ਜਾਊਗੀ ਗੱਲਬਾਤ।
ਹੂੰ
ਜੇ ਗੱਲਬਾਤ ਕਰਨੇ ਵਾਲੀ ਹੋਊ ਤਾਂ ਵਹੀ ਕਰੂਗਾ ਅਗਲਾ।
ਹੂੰ ਨਹੀਂ, ਜਦੋਂ ਆਣਗੇ ਤੁਹਾਡੇ ਕੋਲ ਵੋਟ ਤਾਂ ਮੰਗਣ ਆਣਗੇ ਨਾ ਤੁਹਾਡੇ ਦਰਵਾਜ਼ੇ?
ਆਣਗੇ, ਵੋਟ ਤਾਂ ਹੁਣ ਦੇਣੀ ਓ, ਵੋਟ ਖਰਾਬ ਕਰਨੀ ਨਹੀਂ ਹੈ।
ਹੂੰ
ਦਊਗਾ ਕੁਛ ਤਾਂ ਵੀ ਮਿਲਣੀ, ਨਹੀਂ ਦਊਗਾ ਤਾਂ ਵੀ ਵੋਟ ਪੈਣੀ ਹੈ।
ਹੂੰ ਕਿਸੇ ਨੂੰ ਵੋਟ ਤਾਂ ਪਾਣੀ ਹੈ।
ਜਾਂ ਕਿਸੇ ਨੂੰ ਜਿਹਨੂੰ ਜਿਹਨੂੰ ਮਨ ਕਰਦਾ ਉਹਨੂੰ ਪਾ ਦਿਓ, ਕਿ ਵੋਟ ਜਿਹੜੀ ਬਣੀ ਵੀ ਉਹ ਖਰਾਬ ਨਹੀਂ ਹੋਣੀ ਚਾਹੀਦੀ ਹੈ।
ਹੂੰ
ਚਾਹੇ ਕਾਂਗਰਸ ਨੂੰ ਪਾ ਦਿਓ ਜਾਂ ਮੋਦੀ ਨੂੰ ਪਾ ਦਿਓ ਜਾਂ ਸੋਨੀਆ ਨੂੰ ਪਾ ਦਿਓ, ਪਾਣੀ ਤਾਂ ਪੈਣੀ ਹੈ।
ਹੂੰ
ਲੇਕਿਨ ਜਨਤਾ ਦੇ ਉੱਪਰ ਹੈ ਵੀ ਜਨਤਾ ਜਦੋਂ ਵਿਗੜ ਗਈ ਨਾ, ਉਧਰ ਤੁਰ ਪੈਂਦੀ ਹੈ।
ਕਿ ਹਾਂ, ਕਿ ਅਲੱਗ-ਅਲੱਗ ਪਾਰਟੀਆਂ ਨੇ ਵੀ ਜਿਹੜੀ ਵੀ ਹੈ, ਕਿ ਕਿਹਨੂੰ ਲੋਕ ਜ- ਪਸੰਦ ਕਰਦੇ?
ਵੀ ਮੇਰੇ ਹਿਸਾਬ ਸੇ ਰਾਹੁਲ ਨੂੰ ਪਸੰਦ ਕਰਦੇ ਲੋਕ ਜ਼ਿਆਦਾ ਇਸ ਟਾਈਮ ਪਰ, ਕਾਂਗਰਸ ਪੰਜਾਬ ਪੰਜਾਬ, ਬਾਕੀ ਤਾਂ ਮੈਂ ਕਹਿ ਨਹੀਂ ਸਕਦਾ ਕੁਛ ਵੀ ਅੱਗੇ।
ਅੱਛਾ। ਹੂੰ ਹੂੰ
ਯਾਨੀ ਕਿ ਜਿੱਥੇ ਉਮੀਦ ਹੈ ਰਾਹੁਲ ਗਾਂਧੀ ਉਹਦੇ ਪੰਜਾਬ ਆ ਸਕਦਾ ਹੈ।
ਹੂੰ ਆ ਗੱਲਬਾਤ ਹੋਈ ਹੈ, ਕਹਿੰਦੇ ਕਿ ਅ, ਜਿਹੜੀਆਂ ਸਕੀਮਾਂ ਜਿਹੜੀਆਂ ਉੱਪਰ ਤੋਂ ਆਉਂਦੀਆਂ ਨੇ, ਸੈਂਟਰ ਤੋਂ ਆਉਂਦੀਆਂ ਜਾਂ ਸਟੇਟ ਵਾਈਜ਼ ਆਉਂਦੀਆਂ ਨੇ, ਉਹ ਜਨਤਾ ਤੱਕ ਬਹੁਤ ਘੱਟ ਪਹੁੰਚਦੀਆਂ ਨੇ। ਭਾਜੀ ਬੈਠੇ ਨੇ। ਹਾਂਜੀ, ਕੀ ਹਾਲ ਨੇ? ਲੋਕ ਸਭਾ ਇਲੈਕਸ਼ਨ ਆ ਆ ਚੁੱਕਿਆ, ਬਿਗਲ ਵੱਜ ਚੁੱਕਿਆ। ਅ, ਕਿਵੇਂ ਵੇਖਦੇ ਹੋ ਕਿ ਕਿਵੇਂ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿ ਕਿਵੇਂ ਦੀ ਆਪ ਦੀ ਸੋਚ ਹੈ ਕਿ ਕਿ ਜਿਹੜੀ ਸਰਕਾਰ ਹੈ ਉਹ ਕਿਵੇਂ ਦੀ ਹੋਣੀ ਚਾਹੀਦੀ ਹੈ?
ਅਸੀਂ ਤਾਂ ਕਹਿੰਦੇ ਕਾਂਗਰਸ ਜਾਂ ਅਕਾਲੀ 'ਚੋਂ ਕੋਈ ਆਉਣਾ ਚਾਹੀਦਾ।
ਹੂੰ
ਉਹਨਾਂ ਦੇ ਟਾਈਮ 'ਚ ਕੰਮਕਾਰ ਤਾਂ ਘੁੰਮਦਾ ਸੀਗਾ।
ਹੂੰ
ਮੋਦੀ ਸਰਕਾਰ 'ਚ ਤਾਂ ਕੰਮਕਾਰ ਹੀ ਡਾਊਨ ਹੋ ਗਏ ਆ, ਕੰਮਕਾਰ ਜਮਾਂ ਹੀ ਜ਼ੀਰੋ ਹੋ ਗਏ ਆ।
ਹੂੰ
ਵਿਹਲੇ ਬੈਠੇ ਰਹਿੰਦੇ ਬੈਠੇ ਕਿਰਾਏ ਦੋ ਦੁਕਾਨਾਂ ਦੇ ਬਸ, ਜੋ ਕਮਾ ਲਿਆ ਉਹ ਖਾ ਲਿਆ।
ਕੀ ਲੱਗਦਾ ਕਿ ਤੁਹਾਨੂੰ ਕਿ ਜਿਹੜੀ ਸਰਕਾਰ ਨਵੀਂ ਆਊਗੀ ਉਹਦੇ ਨਾਲ ਰੋਜ਼ਗਾਰ ਦੇ ਸਾਧਨ ਵਧਣਗੇ,
ਉਹ ਤਾਂ ਵਧੂਗੇ ਜੀ।
ਬੇਰੁਜ਼ਗਾਰੀ ਘਟੇਗੀ?
ਦੇਖੋ ਹੁਣ ਇਹ ਤਾਂ ਡਿਪੈਂਡ ਹੋਵੇ ਉਹ ਹੈ ਵੀ ਕਿਹੜੀ ਸਰਕਾਰ ਆਉਂਦੀ ਆ।
ਹੂੰ
ਸਰਕਾਰ ਨੇ ਤਾਂ ਆਪਾਂ ਨੂੰ ਇੱਕ ਦੂਜੇ ਨੂੰ ਬੇਵਕੂਫ ਬਣਾਉਣਾ।
ਤੁਹਾਡੇ ਕੋਲ ਤੁਹਾਡੇ ਦਰਵਾਜ਼ੇ ਪਹੁੰਚਣਗੇ ਕੈਂਡੀਡੇਟ ਜਾਂ ਉਹਨਾਂ ਦੇ ਜਿਹੜੇ ਸਪੋਰਟਰ ਨੇ ਉਹ ਆਣਗੇ, ਉਹਨਾਂ ਨਾਲ ਕਿਵੇਂ ਦੀ ਗੱਲਬਾਤ ਕਰੋਗੇ?
ਉਹਨਾਂ ਨਾਲ ਵੀ ਅਸੀਂ ਇਹੀ ਗੱਲਬਾਤ ਕਰਾਂਗੇ ਵੀ ਕੰਮਕਾਰ ਤਾਂ ਖੁੱਲ੍ਹਣ, ਕੰਮਕਾਰ ਤਾਂ ਸਾਰੇ ਜ਼ੀਰੋ ਹੋਏ ਪਏ ਆ। ਬਾਈਪਾਸ ਬਣਾਈ ਜਾ ਰਹੇ ਆ, ਸ਼ਹਿਰਾਂ 'ਚ ਕੰਮ ਖਤਮ ਹੁੰਦੇ ਜਾ ਰਹੇ ਆ। ਤੁਸੀਂ ਮੋਹਾਲੀ ਤੋਂ ਚੜ੍ਹ ਜਾਓ ਅੰਮ੍ਰਿਤਸਰ ਤੱਕ, ਸਾਰੇ ਕੰਮਕਾਰ ਦੁਕਾਨਦਾਰ ਦੁਖੀ ਆ।
ਹੂੰ
ਬਾਈਪਾਸ ਦਾ ਕੋਈ ਮਤਲਬ ਨਹੀਂ, ਪਹਿਲਾਂ ਵੀ ਰੋਡ ਚੱਲਦੇ ਹੀ ਸੀਗੇ, ਆਹੀ ਰੋਡਾਂ ਨੂੰ ਜੇ ਚੌੜਾ ਕਰ ਲੈਂਦੇ ਆ, ਗੌਰਮੈਂਟ ਦਾ ਪੈਸਾ ਬਚਦਾ। ਕੰਮਕਾਰ ਤਾਂ ਨਹੀਂ ਠੱਪ ਹੁੰਦੇ, ਕੰਮਕਾਰ ਜ਼ੀਰੋ ਨਹੀਂ ਹੁੰਦੇ। ਇਹਨਾਂ ਨੇ ਬਾਈਪਾਸ ਬਣਾ ਬਣਾ ਕੇ ਕੰਮਕਾਰ ਹੀ ਜ਼ੀਰੋ ਕਰਤੇ ਆ।
ਸੋ ਗੱਲਬਾਤ ਹੋਈ ਹੈ ਭਾਜੀ ਨਾਲ, ਉਹਨਾਂ ਨੇ ਆਪਣੀ ਜਿਹੜੀ ਉਹਨਾਂ ਦੀ ਆਪਣੀ ਪੀੜਾ ਹੈ, ਜੋ ਦੁੱਖ ਹੈ, ਜੋ ਦਰਦ ਹੈ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਭੈਣ ਜੀ, ਆਪ ਖੁਦ ਦੁਕਾਨ ਚਲਾ ਰਹੇ ਹੋ, ਹੁਣ ਲੋਕ ਸਭਾ ਚੋਣਾਂ ਨੇ, ਹਰ ਪਾਰਟੀ ਦਾ ਕੈਂਡੀਡੇਟ ਤਕਰੀਬਨ ਆਪ ਤੱਕ ਪਹੁੰਚ ਕਰੇਗਾ ਜਾਂ ਉਹਨਾਂ ਦੇ ਜਿਹੜੇ ਸਪੋਰਟਰ ਨੇ ਉਹ ਆਣਗੇ। ਇਹਨਾਂ ਚੋਣਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਕਿ ਦੇਸ਼ ਦਾ ਸੁਧਾਰ ਹੋਏਗਾ, ਰੋਜ਼ਗਾਰ ਦੇ ਸਾਧਨ ਵਧਣਗੇ ਜਾਂ ਫਿਰ ਵਾਅਦੇ ਔਰ ਵਾਅਦੇ ਜਿਹੜੇ ਕਦੇ ਪੂਰੇ ਨਾ ਹੁੰਦੇ, ਉਹੀ ਗੱਲਬਾਤ ਰਹੇਗੀ?
ਹਾਂਜੀ, ਇੱਕ ਤਾਂ ਜੀ ਸਭ ਤੋਂ ਪਹਿਲਾਂ ਕੋਈ ਵੀ ਸਰਕਾਰ ਆਉਂਦੀ ਹੈ, ਸਾਡੇ ਜਰਨਲ ਨੂੰ ਤਾਂ ਦੇਖਦੀ ਹੀ ਨਹੀਂ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਪ੍ਰੋਬਲਮ ਹੈ।
ਹੂੰ
ਮੇਰੇ ਹਸਬੈਂਡ ਨੂੰ ਛੇ ਸਾਲ ਹੋ ਗਏ ਡੈਥ ਹੋਈ ਨੂੰ। ਇਸ ਕਰਕੇ ਇਸੇ ਕਰਕੇ ਮੈਂ ਵਿਧਵਾ ਵਾਲੀ ਪੈਨਸ਼ਨ ਨਹੀਂ ਲਵਾਈ ਵੀ ਚਲੋ ਇੱਕ ਹਜ਼ਾਰ ਰੁਪਇਆ ਵੀ ਸਰਕਾਰ ਦਿੰਦੀ ਹੈ ਤਾਂ ਬਹੁਤ ਵਧੀਆ।
ਬਹੁਤ ਵੱਡੀ ਗੱਲ
ਮੈਂ ਤਾਂ ਬਿਲਕੁਲ ਨਹੀਂ ਕਹਿੰਦੀ ਕਿ ਕੋਈ ਸਰਕਾਰ ਨੇ ਸਾਡਾ ਕੁਛ ਕਰਿਆ, ਆਪਣੀ ਮਿਹਨਤ ਕਰਕੇ ਰੋਟੀ ਖਾ ਰਹੇ ਹਾਂ ਜੀ।
ਕਿ ਸਰਕਾਰ ਕੋਈ ਵੀ ਆਵੇ, ਵਾਅਦੇ ਤਾਂ ਉਹ ਪਹਿਲਾਂ ਬਹੁਤ ਕਰਦੇ ਨੇ, ਬਾਅਦ ਦੇ ਵਿੱਚ ਖਰਾ ਉਤਰਦਾ ਨਹੀਂ।
ਹਾਂ, ਕਿਸੇ ਨੇ ਕੋਈ ਨਹੀਂ ਜੀ ਪੂਰਾ ਕੀਤਾ। ਹਾਂ, ਇਸੇ ਕਰਕੇ ਵੀ ਚਲੋ ਹਜ਼ਾ ਜੇ ਬਾਕੀਆਂ ਨੂੰ ਪੰਦਰਾਂ ਸੌ ਹੈ, ਮੈਂ ਪੰਦਰਾਂ ਸੌ ਛੱਡ ਕੇ ਹਜ਼ਾਰ ਦਾ ਇੰਤਜ਼ਾਰ ਕਰਦੀ ਰਹੀ, ਦੋ ਸਾਲ ਹੋ ਗਏ।
ਹੂੰ
ਮੇਰੀ ਨੂੰਹ ਐਮ ਏ ਬੀ ਐਡ ਹੈ, ਉਹਨੂੰ ਨਹੀਂ ਕੋਈ ਘਰ ਬੈਠੀ ਨੂੰ ਕੁਛ ਆਇਆ, ਕੋਈ ਨੌਕਰੀ ਸਾਨੂੰ ਨਹੀਂ ਜੀ। ਸਾਡਾ ਤਾਂ ਕਿਸੇ ਨੇ ਕੁਛ ਨਹੀਂ ਕੀਤਾ। ਮੈਂ ਤਾਂ ਜਿੰਨਾ ਕੁ ਸਾਡਾ ਸਰਕਲ ਹੈ ਕਹਿੰਦੀ ਹਾਂ ਕਿ ਵੋਟ ਦੇਣੀ ਬੇਕਾਰ,
ਕਿ ਵੋਟ ਪਾਣੀ ਹੋਣੀ ਚਾਹੀਦੀ, ਪਰ ਅਸੀਂ ਆਪ ਨੂੰ ਰਿਕੁਐਸਟ ਇਹ ਕਰਾਂਗੇ ਕਿ ਵੋਟ ਜ਼ਰੂਰ ਪਾਣੀ ਹੈ, ਸਾਡਾ ਸਭ ਤੋਂ ਵੱਡਾ ਅਧਿਕਾਰ ਹੈ ਵੋਟ ਪਾਣਾ।
ਪਾਣੀ ਨਹੀਂ ਚਾਹੀਦੀ। ਹਾਂ ਬਸ ਜੀ, ਮੈਨੂੰ ਤਾਂ ਸਭ ਤੋਂ ਵੱਡੀ ਇਹੀ ਸਰਕਾਰ ਨਾਲ ਰੰਜਿਸ਼ ਹੈ।
ਕਿਰਾਇਆ ਤਾਂ ਫ੍ਰੀ ਕਰਤਾ ਮਹਿਲਾਵਾਂ ਨੂੰ, ਵੂਮੈਨਸ ਜਿਹੜੀਆਂ ਨੇ, ਅਗਰ
ਉਹ ਜੀ ਜਿਹੜੀਆਂ ਵਿਹਲੀਆਂ ਨੇ ਉਹੀ ਜਾ ਸਕਦੇ ਨੇ, ਵਰਕਿੰਗ ਵਾਲਾ ਤਾਂ ਕਿਤੇ ਜਾ ਹੀ ਨਹੀਂ ਸਕਦਾ। ਮੈਂ ਆਪਣੀ ਸ਼ੋਪ ਨੂੰ ਬੰਦ ਕਰਕੇ ਕਿਵੇਂ ਜਾਵਾਂ, ਜਿਹੜੇ ਮੈਂ ਚਾਰ ਬੰਦੇ ਰੱਖੇ ਨੇ।
ਕਈ ਜਿਹੜੀਆਂ ਮੈਂ ਜਿਹੜੀਆਂ ਮਹਿਲਾਵਾਂ ਨੇ ਉਹ ਵਰਕਿੰਗ ਵਾਲੀਆਂ ਨੇ, ਉਹ ਵੀ ਜਾਂਦੀਆਂ ਨੇ, ਉਹਨਾਂ ਨੂੰ ਵੀ ਫਾਇਦਾ ਹੋਇਆ।
ਹਾਂ, ਉਹਨਾਂ ਨੂੰ ਹੋਇਆ ਜੀ ਥੋ ਵੀ ਚਲੋ ਜਿਹੜੀਆਂ ਕੋਈ ਸ ਜਿਹੜਾ ਸਫ਼ਰ ਕਰਦਾ ਜੀ। ਮੈਂ ਤਾਂ ਤੁਹਾਨੂੰ ਆਪਣੀ ਬੀਤੀ ਹੋਈ ਦੱਸ ਰਹੀ ਹਾਂ, ਜੋ ਮੇਰੇ ਨਾਲ ਦੀਆਂ ਨੇ ਉਹਨਾਂ ਨੂੰ ਤਾਂ ਕੋਈ ਫਾਇਦਾ ਨਹੀਂ। ਸਾਨੂੰ ਤਾਂ ਇਹੀ ਹੈ ਵੀ ਆ ਹੁਣ ਜ਼ਰੂਰ ਕਹਿੰਦੇ ਨੇ ਵੀ ਸਿਲੰਡਰ ਇੱਕ ਸਸਤਾ ਹੋ ਗਿਆ, ਸਿਲੰਡਰ ਵੀ ਹਜ਼ਾਰ ਰੁਪਏ ਦਾ ਲੈਂਦੇ ਸੀ। ਚਲੋ ਇਹ 'ਚ ਜ਼ਰੂਰ ਥੋੜ੍ਹੇ ਜਿਹੇ ਪੈਸੇ ਨੇ ਵੀ ਚਲੋ ਅੱਠ ਸਾਨੂੰ ਇਹ ਤਾਂ ਸਾਡੀ ਸਹੂਲਤ ਕਰਕੇ ਅਸੀਂ ਸਾਢੇ ਅੱਠ ਸੌ ਦਾ ਲੈਂਦੇ, ਅੱਠ ਸੌ ਵੀਹ ਦਾ ਹੋ ਗਿਆ।
ਕਿ ਹੋਰ ਕੋਈ ਸਹੂਲਤ ਨਹੀਂ ਮਿਲੀ ਹੈਗੀ?
ਨਹੀਂ ਜੀ, ਬਾਕੀ ਬਿਜਲੀ ਦਾ ਬਿੱਲ ਸਾਡਾ ਆਉਂਦਾ।
ਹੂੰ ਤਿੰਨ ਸੌ ਜੋ ਹੈ ਭਗਵੰਤ ਮਾਨ ਸਰਕਾਰ, ਉਹਨਾਂ ਨੇ ਤਾਂ ਇਹ ਕਿਹਾ ਸੀਗਾ ਕਿ ਕਹਿੰਦੇ ਕਿ ਤਿੰਨ ਸੌ ਯੂਨਿਟ ਤੱਕ ਤਾਂ ਫ੍ਰੀ ਕਰਾਂਗੇ, ਤੇ ਅਗਰ ਤਿੰਨ ਸੌ ਤੇ
ਕਹਿੰਦੇ ਹਾਂ ਹਾਂ ਵੀ ਰੇਟ ਘਟਾ, ਰੇਟ ਹੀ ਘਟਾ ਦਿਓ ਜੀ, ਬਾਕੀ ਸਾਰਿਆਂ ਨੂੰ ਹੀ ਫਾਇਦਾ ਹੋਣਾ ਚਾਹੀਦਾ ਨਾ। ਕਈਆਂ ਦੇ ਤਾਂ ਦੋ ਦੋ ਗੱਡੀਆਂ ਨੇ, ਇੰਨਾ ਕੁਛ ਹੈ, ਉਹਨਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਜੇ ਤੁਸੀਂ ਸੱਚ ਪੁੱਛਦੇ, ਕਿਸੇ ਦੇ ਪਾਣੀ ਦੇ ਬਿੱਲ ਵੀ ਮਾਫ ਨੇ, ਸਾਡੇ ਤਾਂ ਪਾਣੀ ਦੇ ਵੀ ਆਉਂਦੇ ਨੇ। ਇਹ ਕੋਈ ਸੁਣਵਾਈ ਜਰਨਲ ਬੰਦਿਆਂ ਦੀ ਨਹੀਂ ਹੋ ਰਹੀ।
ਸੋ ਅਸੀਂ ਇਹ ਤਾਂ ਨਹੀਂ ਕਹਾਂਗੇ ਕਿ ਜਨਰਲ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਕਰਾਂਗੇ, ਲੇਕਿਨ ਜੋ ਇੱਕ ਦਰਦ ਭੈਣ ਜੀ ਨੇ ਬਿਆਨ ਕੀਤਾ, ਕਹਿੰਦੇ ਕਿ ਛੇ ਸਾਲ ਤੋਂ ਉਹ ਐਕਸਪਾਇਰ ਹੋ ਗਏ ਸੀਗੇ ਇਹਨਾਂ ਦੇ ਹਸਬੈਂਡ ਤੇ ਇੰਤਜ਼ਾਰ ਸੀਗਾ, ਕਹਿੰਦੇ ਕਿ ਮੁਤਾਬਕ ਮਹਿਲਾਵਾਂ ਦੇ ਖਾਤੇ ਦੇ ਵਿੱਚ ਹਰ ਮਹੀਨੇ ਆਉਣਗੇ, ਤੇ ਕਹਿੰਦੇ ਮੈਂ ਤਾਂ ਵਿਧਵਾ ਪੈਨਸ਼ਨ ਵੀ ਨਹੀਂ ਲਗਵਾਈ। ਲੇਕਿਨ ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਨੇ, ਜਦੋਂ ਇਲੈਕਸ਼ਨ ਹੁੰਦਾ ਉਸ ਤੋਂ ਬਾਅਦ ਮੁੱਕਰ ਜਾਂਦੀਆਂ ਨੇ। ਭੈਣ ਜੀ, ਇੱਕ ਗੱਲ ਹੋਰ ਅਸੀਂ ਆਪ ਨਾਲ ਕਰ ਲੈਂਦੇ ਨੇ, ਜਿਹੜੇ ਲੋਕ ਸਭਾ ਚੋਣਾਂ ਤੋਂ ਬਾਅਦ ਸਾਡੇ ਸਾਂਸਦ ਬਣਦੇ ਨੇ, ਐਮਪੀ ਬਣਦੇ ਨੇ, ਕੀ ਉਹ ਕਦੇ ਤੁਹਾਨੂੰ ਇੱਥੇ ਵਿਖਾਈ ਦਿੱਤੇ?
ਨਹੀਂ ਨਹੀਂ ਜੀ, ਕਦੇ ਨਹੀਂ ਜੀ ਕੋਈ ਵਿਖਾਈ ਦਿੱਤਾ।
ਤੁਹਾਨੂੰ ਇਹ ਪਤਾ
ਐਮ ਸੀ ਨਹੀਂ ਦਿਖਾਈ ਦਿੰਦੇ ਜੀ, ਐਮ ਪੀ ਨੇ ਤਾਂ ਸਾਡੇ ਕੋਲ ਕੀ ਕਰਨ, ਐਮ ਸੀ ਵੀ ਨਹੀਂ ਆਉਂਦੇ ਉਹ ਕਦੇ ਵਾਪਸ। ਕਦੇ ਸਾਡੇ ਸ਼ਹਿਰ ਦੇ ਐਮ ਸੀ ਨਹੀਂ ਆ ਕੇ ਪੁੱਛਦੇ ਕਿ ਕੀ ਪ੍ਰੋਬਲਮ ਹੈ।
ਆਪ ਨੂੰ ਇਹ ਪਤਾ ਕਿ ਸ਼੍ਰੀ ਅਨੰਦਪੁਰ ਸਾਹਿਬ ਆਪਣਾ ਜਿਹੜਾ ਹਲਕਾ ਹੈ, ਲੋਕ ਸਭਾ ਹਲਕਾ, ਉੱਥੋਂ ਐਮਪੀ ਕੌਣ ਨੇ? ਸੋ ਕਹਿੰਦੇ ਕਿ ਜਨਤਾ ਦੇ ਵਿੱਚ ਤਾਂ ਚੁਣੇ ਹੋਏ ਨੁਮਾਇੰਦੇ ਆਂਦੇ ਹੀ ਨਹੀਂ ਹੈਗੇ। ਭੈਣ ਜੀ ਨੂੰ ਯਾਦ ਹੀ ਨਹੀਂ ਆ ਰਿਹਾ, ਕਹਿੰਦੇ ਕਿ ਜਾਂ ਤਾਂ ਤਦ ਆਊਂਗਾ ਜੇ ਕਿਤੇ ਉਹ ਆਏ ਹੋਣ, ਉਹਨਾਂ ਦਾ ਚਿਹਰਾ ਵੇਖਿਆ ਹੋਵੇ। ਕੁਛ ਯਾਦ ਹੈ ਕੋਈ ਧੁੰਦਲਾ ਜਿਹਾ ਚਿਹਰਾ ਕਿ ਕੌਣ ਹੈ ਐਮਪੀ ਇੱਥੇ ਦਾ ਹੈਗਾ?
ਨਹੀਂ ਜੀ, ਮੈਨੂੰ ਤਾਂ ਕੁਛ ਨਹੀਂ, ਬਿਲਕੁਲ ਨਹੀਂ ਯਾਦ।
ਸੋ ਜ਼ਮੀਨੀ ਹਕੀਕਤ ਅਸੀਂ ਆਪ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਜਨਤਾ ਦੇ ਜ਼ਰੀਏ ਜਨਤਾ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ ਤੇ ਨਾ ਹੀ ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਸਪੋਰਟ ਕਰਦੇ ਹਾਂ, ਤੇ ਸਿਰਫ ਸਿਰਫ ਜਨਤਾ ਦੇ ਜੋ ਵਿਚਾਰ ਨੇ ਉਹ ਅਸੀਂ ਆਪ ਤੱਕ ਆਪਣੇ ਨਿਊਜ਼ ਚੈਨਲ ਦੇ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਮਨਜਿੰਦਰ ਸਿੰਘ ਦੇ ਨਾਲ ਅਜੇ ਰਾਠੌਰ, ਫਾਸਟਵੇ ਨਿਊਜ਼।